ਸਤਿ ਸ੍ਰੀ ਅਕਾਲ ਜੀ। ਮੋਟੂ ਕਿੱਦਾਂ?
ठीक है जी।
ਅੱਜ ਗੰਨਾ ਛਿੱਲਣ ਆ ਗਏ ਇਹ ਬਾਈ ਭੋਲੂ ਬਾਈ ਦੇ ਬੀਜ। ਉਹਨੇ ਪਚਾਨਵੇਂ ਬੀਜਣਾ ਕਹਿੰਦਾ। ਆ ਉਹੀ ਫੁਕਰੀ ਮਾਰੀ ਜਾ ਕਰੋ, ਗੰਨਾ ਤਾਂ ਤੁਹਾਡਾ ਪੂਰਾ ਨਹੀਂ ਹੋਇਆ ਉਦਣ।
छोटा छोटा भरी बनाते तो कैसे पूरा हो जाएगा?
ਫੇ ਭਰੀਆਂ ਮੈਂ ਬੰਨਣੀਆਂ ਤੀਆਂ।
जगह कहाँ बढ़ाया है तभी देखो ना, सौ कुंटल से ज्यादा हो।
ਹਾਂ ਲੈ ਐ ਕਾਲੇ, ਮੈਂ ਕਿਹਾ ਵੀ ਇੱਕ ਸੌ ਸੱਠ ਕੁਇੰਟਲ ਲੱਦ ਦਿਓ, ਇੱਕ ਸੌ ਇਕਵੰਜਾ ਕੁਇੰਟਲ ਹੋਇਆ ਇਹਨਾਂ ਦਾ।
जगह कहाँ बढ़ाया भाई?
ਹਾਂ ਬਸ ਕਰ ਬਸ ਕਰ, ਜਗ੍ਹਾ ਕਹਾਂ ਵਧਾਇਆ ਆ ਥੋੜੀ।
ਥੋੜੀ ਵੱਢ ਹੋ ਗਈ ਸੀ।
ਹਾਂ
आधा बीघा में सौ कुंटल निकल गया।
ਲੈ ਬਈ ਅੱਧਾ ਬਿੱਗਾ ਦੇ ਲੈ ਕਿੱਥੇ ਤੱਕ ਲੰਘ ਗਿਆ ਤੂੰ, ਗੱਲਾਂ ਬਹੁਤ ਛੱਡਦਾ ਹੈ ਮੋਟੂ।
ਮੈਂ ਜੋ ਹਜ਼ਾਰ ਕੁਆਂਟਲ ਹੋ ਗਿਆ ਕਿੱਲੇ ਦਾ।
देखिए यही ना है, उधर से तो बढ़ा हुआ पहले।
ਆਹ, ਚੱਲ
ਆਉਣਾ ਕਿ ਨਹੀਂ ਤੂੰ? ਬੱਲੇ ਬੱਲੇ, ਕਾਸ ਤਾਂ ਬਚ ਗਏ ਯਾਰ।
ਵੱਡੋ।
ਹਾਂ, ਕਰ ਲਈਆਂ ਇਕੱਠੀਆਂ।
ਆ ਮੋਟੂ, ਹੋਰ ਭਲਵਾਨ ਕਿੱਦਾਂ?
ਨਾ ਵਧੀਆ ਜੀ। ਹਾਂ, ਕਰਤੀਆਂ ਇਕੱਠੀਆਂ।
ਭਾਈ ਆ
ਹਾਂ, ਇੱਕ ਭਰੀ ਆ, ਉਹ ਗਾਹ ਪਾਇਆ।
ਹਾਂ
ਚਾਰ ਪੰਜ ਕਾ
ਆ ਪੰਦਰਾਂ ਦਾ ਨਹੀਂ ਆ।
ਹੋ ਜਾਣੀਆਂ ਪੰਜ ਭਰੀਆਂ ਹੋ ਜਾਣੀਆਂ।
ਚਾਰ ਕਤਾ ਹੋਏ ਜਾਣੀਆਂ।
ਆਦੇ ਕਿੱਥੇ ਤੇ ਵੱਢਿਆ ਗੰਨਾ?
ਕਿਹੜਾ?
ਆਹ।
ਇਹ ਛੱਡਿਆ ਇੰਨਾ ਕੁ।
ਕਿੰਨੀਆਂ ਭਰੀਆਂ ਹੋ ਗਈਆਂ ਬਾਈ? ਹੈ
ਪਚਵੰਜਾ
पचपन
ਸਰ ਜੂੰਗਾ।
ਤਾਂ ਘੱਟ ਰਹਿਣੀ ਹੈ ਤਾਂ ਐ ਕਹਿੰਦੇ।
ਲੈ ਹਾਂ, ਇੰਨੀ ਦੋ ਸਿਆੜ ਛੱਡ
ਇਹਨਾਂ ਦੀਆਂ ਗੱਲਾਂ ਦਾ ਰੱਬ ਰਾਖਾ ਏ।
तेईस कुंटल गन्ना होगा।
ਆਓ, ਗੰਨਾ ਤਾਂ ਹੋ ਜਾਣਾ। ਚੱਲ ਕਰ ਤੂੰ ਤੇ ਮੈਂ ਤਾਂ ਦਿਖਦੀ ਨੀ ਹਾਂ ਆਈ ਆ।
ਆ ਲੈਣ ਆ, ਉਹ ਪਰਾਂ ਲੈਣ ਆ ਇੱਕ।
ਐ ਆ ਹੋਏਗਾ ਨਹੀਂ, ਦੋ ਇੱਕ ਅੱਧੇ ਦਿਨ ਤੂੰ ਪਈ ਹੋਇਆ ਤੂੰ ਆਇਆ
ਆਹ।
ਹੈ ਇਹ ਚ ਤੰਨੇ ਜ਼ਿਆਦਾ
ਮਰਜ਼ੀ ਇਹਦੀ ਭਾਈ।
ਮਾਰਾ ਪਾਉਂਦਾ ਨਹੀਂ ਹੈਗਾ।
ਹਾਂ ਮੈਂ ਨਹੀਂ ਪਾਉਂਦਾ ਹੈਗਾ, ਮੇਰੇ ਡੰਗਰਾਂ ਦਾ ਮੂੰਹ ਦੁਖਦਾ, ਖਰਾਬ ਕਰਦੇ ਆ।
ਖਰਾਬ ਕਰਦੇ ਆ ਇਹਦੇ ਡੰਗਰਾਂ।
ਉਹ
ਨਾਲੇ ਗਰਮੀ ਹੋ ਗਈ ਹੁਣ, ਕਿਆ ਫਾਇਦਾ।
ਉਹ ਦੋ ਤਾਂ ਭਰੀਆਂ ਏ।
ਉਹ ਮੈਂ ਤਾਂ ਊਂ ਗੱਲ ਕਰਦਾ, ਉਹ ਗੰਨਾ ਵੀ ਤਾਂ ਖੜਾ, ਉਹ ਵੱਢਿਆ ਕਾਹਦੇ ਨਹੀਂ?
ਉਹ ਵੀ ਵੱਢ ਹੋ ਜਾਣਾ।
ਆਤੀ ਆ।
ਹਾਂ ਅਠਾਸੀ ਹਜੇ ਤਾਂ ਹੈਗਾ ਵੀਹ ਦਿਨ ਹੋਰ
ਨਹੀਂ, ਗਰਮੀ ਹੋ ਗਈ ਹੁਣ ਤਾਂ, ਗੰਨਾ ਕਿੱਥੇ ਹੁਣ ਡੰਗਰ
ਖਾਈ ਜਾਂਦੇ ਆ, ਵੀਹ ਦਿਨ ਹੋਰ ਹਲੇ।
ਆਈ ਤਾਂ ਜਾਣਾ ਉਹਨਾਂ ਦਾ, ਜੋ ਕੋ ਮਰਜ਼ੀ ਖਲਾਈ ਜਾ।
ਆਹ ਐਂ ਤਾਂ ਹੈ, ਵੀਹ ਦਿਨ ਹੋਰ ਪਾਈ ਜਾਣਾ ਹਲੇ। ਤਿੰਨ ਤੇ ਦੋ ਪੰਜ, ਇਹਨਾਂ ਨੇ ਤੇਰਾ ਦੋ ਤਿੰਨ ਬਾਦੇ ਨੂੰ ਬੀਜ ਕੇ ਪਾਸੇ ਹੋਣਾ।
ਗਿਆਰਾਂ ਹਜ਼ਾਰ ਰੁਪਏ ਲਿਆ ਦਿੱਤਾ।
ਆਏ ਹਾਏ ਹਾਏ, ਮਿੱਠੂ ਦੇਖ ਲੈ ਪੈਸੇ ਗਿਣੀ ਜਾਂਦਾ ਇਹ। ਸੋਨੇ ਦਾ ਲੋਕਰ ਲੈ ਲਓ ਇੱਕ ਕੱਲ।
ਇਹਨਾਂ ਨੂੰ ਰੁਪਿਆ ਚਾਹੀਦਾ ਪੈਂਤੀ ਕੁ ਸੌ ਦੇਣਾ
अभी तो खुला, अभी तो सरदार को खुला खिलाना
ਹੂੰ
ਹੈਨੀ।
चाहिए।
ਹਾਂ, ਗੁੱਲਾ ਕਰਾਉਣਾ ਚਾਹੀਦਾ। ਬਹੁਤ ਥੋੜੇ ਛੇ ਸੌ ਕੁਆਂਟਲ ਨਿਕਲਿਆ ਉੱਥੇ ਤੇ।
ਪੈਂਤੀ ਸੌ ਰੁਪਈਆ ਕਹਿੰਦਾ ਭਾਈ ਰੇਟ ਗੰਨਾ ਬਜਾਈ।
ਪੈਂਤੀ ਸੌ ਦੇਣਾ ਚਾਹੀਦਾ ਨਾ ਗੰਨਾ ਬੀਜਣੇ ਦਾ।
ਮੋਟੂ ਪੈਂਤੀ ਸੌ ਰੁਪਏ ਰੇਟ ਕਹਿੰਦਾ ਸਰਦਾਰ ਗੰਨਾ ਬਜਾਈ ਦਾ।
ਉਹ ਤਾਂ ਇਹਨਾਂ ਦੇ ਹਿਸਾਬ ਨਾਲ ਆ, ਦੂਏ ਦੇ ਹਿਸਾਬ ਨਾਲ ਤਾਂ ਸੱਤ ਹਜ਼ਾਰ ਹੋ ਜਾਣਾ।
पैंतीस सौ रुपया तो खिलाइए हो गया।
ਇਹਨੇ ਜੇ ਤੁਹਾਨੂੰ ਪੈਂਤੀ ਸੌ ਦਿੱਤਾ, ਦੂਜੇ ਨੂੰ ਸੱਤ ਹਜ਼ਾਰ ਦੇਣਾ ਪੈਣਾ। ਉਹਨਾਂ ਨੇ ਚਾਰ ਦਿਨ ਲਾ ਦੇਣੇ, ਫਿਰ ਦੇਖੀ ਜਾਵੇ ਆਦੋ ਵਾਲੇ।
ਉਹ ਤਾਰ ਕੱਟਣੀ ਪੈਣੀ ਆ, ਉਹ ਤਾਂ ਚੜਨਾ ਉੱਥੇ।
हाँ जी, हाँ जी, लाइट आया हुआ है, ठीक है सर अभी।
ਹਾਂ,
ਤੇ ਨਾਲ ਭਈਏ ਇਕੱਠੇ ਕਰ ਦੇਵੇ।
ਲਾਈਟ ਤਾਂ ਹਲੇ ਆਈ ਨਹੀਂ ਹੈਗੀ, ਪਰ ਆ ਜੇ ਨਹੀਂ ਲਾਈਟ
ਆਈ ਹੋਈ ਆ ਲਾਈਟ, ਆਈ ਹੋਈ ਆ।
लाइट आया, मोटर चल रहा है जी। लाइट आया हुआ है।
ਆ ਗਈ। ਉੱਥੇ ਤਾਂ ਬਲਦਾ ਨਹੀਂ ਬੱਲਬ।
लाइट आया हुआ, मोटर चल रहा है।
ਲੈ ਵੀ ਦੇਖਦੇ ਆ ਭਲਵਾਨ ਕੀ ਆ ਬਈ, ਇਹ ਆਪਣੀ ਸ਼ਰਤ ਲਾ ਰਹੇ, ਭੋਲੂ ਆਪਣੀ ਲਾ ਰਿਹਾ ਹੈ।
देखिए क्या
ਭਲਵਾਨ ਮੈਂ ਸਾਰੇ ਆਪਣੀ ਆਪਣੀ ਸ਼ਰਤਾਂ ਲਾ ਰਹੇ ਆ।
ਹੈਂ ਇਹਦਾ ਬਸ
ਇਹ ਚੱਲ ਡਾਲਾ ਲਾ ਦੋ ਹੁਣ।
ਬਈ ਇਹ ਕਿੰਨੇ ਕਹਿੰਦੇ ਆ? ਇਹ ਪੱਚੀ ਕੁਇੰਟਲ ਕਹਿੰਦੇ ਆ।
ਲੈ ਹਰੇਕ ਭਰੀ ਪਰ ਤਾਂ ਮੁੱਕਰ ਜਾਂਦੇ ਆ ਇਹ,
नहीं, आपके मुकरने वाला करना ही है।
ਕਿਸੇ ਪਰ ਬਾਈ ਕਹਿ ਦਿੰਦੇ ਆ, ਕਿਸੇ ਪਰ ਤੇਈ ਕਹਿ ਦਿੰਦੇ ਆ।
देखा था लाए, देखिए ना, नीचा पहले साफ कीजिए।
ਗੰਨੇ ਦਾ ਕੱਢੋ,
मैंने पंगा ले लीजिए अपना।
ਚਾਰ ਜਣੇ ਡਾਲੇ ਨੂੰ ਲੱਗੇ ਵੇ ਆ।
ਡਾਲਾ ਭਾਰੀ ਹੈ ਬਿਲਕੇ ਦਾ ਬਾਈ,
मैंने नीचा कीजिए इसको, थले साफ कीजिए, पंगा ले लीजिए।
ਛੱਡ ਦੇ ਤੂੰ।
ਲੈ ਆ ਗੰਨਾ ਵਿੱਚ ਸੁੱਟ ਦੇ।
ਗੰਨਾ ਤੇਰਾ ਸੁੱਕਿਆ ਹੋਇਆ ਵਿੱਚ ਤੇ ਬਾਈ, ਖਰਾਬ ਬੀਜ ਵੇਚਦਾ ਤੂੰ।
ਚੱਲ ਲਾਲਾ ਲੰਬਾ ਲਾਓ ਲਾਓ, ਛੇਤੀ ਕਰੋ। ਪਰਾਂ ਨੂੰ ਘੁਮਾ ਕੇ ਲਾ ਦੇ ਇਹਨੂੰ।
ਰਹਿਣ ਦੇ, ਰਹਿਣ ਦੇ, ਤੂੰ ਹੀ ਨਾ ਤੋੜ ਦੀ। ਉੱਪਰ ਨੂੰ
नहीं पता नहीं।
ਬਾਅਦ ਤਾਂ ਇੱਕ ਨਹੀਂ ਲੱਗ ਜਾਣਾ ਡਾਲਾ ਤਾਂ।
ਚੱਲ ਬਸ ਲਾ ਦੇ ਡਾਲਾ। ਲੈ ਚੱਲ ਚੱਲੀਏ ਹੌਲੀ ਹੌਲੀ।
ਆ ਲਾ ਡਾਲਾ ਇੱਧਰ ਤੇ ਜੀ। ਆ ਰੋੜਾ ਮਾਰ ਰੋੜਾ।
ਲਾ ਤਾਂ ਦਿੱਤਾ,
लग जाएगा इसे, चलिए।
ਬਸ ਬਹੁਤ ਆ, ਰਹਿਣ ਦੇ ਇੰਨਾ। ਆਹ ਬੰਦਾ ਪਾਰਕ ਦਾ ਸਹੀ ਫਾਇਦਾ ਲੈ ਰਿਹਾ ਹੈ।
ਹਾਂਜੀ।
ਹੋ ਚਟਾਈ ਵਿਛਾਈ ਲਿਟਦਾ ਪਾਰਕ ਵਿੱਚ ਹੈ।
ਹਾਂਜੀ।
ਕਿਆ ਹੋ ਗਿਆ?
ਜ਼ੁਕਾਮ।
ਜ਼ੁਕਾਮ ਨੇ ਢਾ ਲਿਆ।
ਹਾਂਜੀ।
ਫਿਰ ਧੁੱਪਾਂ ਨੂੰ ਮੂੰਹ ਕਰਕੇ ਪੈ ਜਾ, ਨਲੀ ਚੱਲੂਗੀ ਤਾਂ ਸਹੀ ਚੰਗੀ ਤਰ੍ਹਾਂ।
ਨਹੀਂ।
ਹੂੰ ਚੱਲ ਫਿਰ ਦਵਾਈ ਦਵਾ ਲਿਆਉਂਦਾ।
ਲਿਆਉਂਦੇ ਆ, ਚੱਲਦੇ।
ਹੋ ਚੱਲ ਜਗਪਾਲ ਕੋਲ ਜਦੇ ਟੀਕਾ।
ਚੱਲਦੇ ਜੀ। ਨਾਲੇ ਜਗਪਾਲ ਜੀ ਟੀਕਾ।
ਹੋ ਜਦੇ ਟੀਕਾ ਲਾ ਦੇਣਾ ਉਹਨੇ।
ਜੀ। ਹਾਂਜੀ।
ਚਟਾਈ ਵਾਲਾ ਕੰਮ ਠੀਕ ਹੈ ਥੱਲੇ ਲੇਟਣ ਨੂੰ ਹੈ,
ਹਾਂਜੀ।
ਵਧੀਆ ਮੌਜ ਗੱਪੇ ਹੈ।
ਲਿਬੜ ਜਾਂਦੀ ਹੈ ਨੀਚੇ, ਲਿਬੜ ਗਈ ਹੋਣੀ ਹੈ ਨੀਚੇ ਤੇ, ਹੋਰ ਤਾਂ ਕੁਝ ਨਹੀਂ।
ਨਹੀਂ ਫਿਰ ਤੇਰੇ ਕੱਪੜੇ ਲਿਬਣੇ, ਇੱਕ ਚੀਜ਼ ਤਾਂ ਹੁਣ ਡਿੱਗਣਾ ਹੀ ਆ।
ਹੂੰ।
ਹੂੰ
ਹਾਂਜੀ, ਇਹ ਤਾਂ ਹੈ ਹੀ।
ਇੱਧਰ ਬਾਬਾ ਜੀ ਲੜਦੇ ਆ, ਕੇਲੇ ਖਾ ਕੇ ਕੋਲੇ ਸਿੱਟੀ ਜਾਣੇ ਛਿਲਕ।
ਇਹ ਬਾਬਾ ਜੀ ਦੇ ਕੰਮ।
ਓ
ਜੀ।
ਤਾਈਆਂ ਛੁੱਟੀ ਕਰੀ ਹੈ, ਹਜੇ ਲੱਗਣਾ।
ਅੱਗੇ ਤਾਂ ਇਹਦੇ ਵਿੱਚ
ਚੱਲ ਦਵਾਈ ਦਵਾ ਕੇ ਲਿਆਵਾਂ ਹੈ,
ਚੱਲਦੇ ਆ ਜੀ। ਚਲੋ।
ਜਾਂ ਪਾਣੀ ਦਾ ਗਲਾਸ ਲਿਆ ਫਿਰ।
दिया नहीं सरकार का चाट परिया में ना।
ਭਲਵਾਨ, ਤੇਰੇ ਆਉਂਦੇ ਨੂੰ ਤਾਂ ਇਹਨਾਂ ਨੇ ਵਿੱਘਾ ਬੀਜਤਾ। ਆਏ ਹਾਏ ਹਾਏ ਹੈ ਆ ਬਹੁਤ ਵਜੇ ਨਾ
ਬਹੁਤ ਵਜਨ ਮਾਲੀ।
ਪਾਰਟੀ ਕਰਤੀ ਤੈਨੂੰ, ਪਾਰਟੀ ਪਾਰਟੀ ਵੀ ਕਰਤੀ।
ਸ਼ੁਰੂ ਚ ਲਿਆਉਣਾ ਜਾਂ ਮੱਥਾ ਟੇਕਣਾ ਸੀਗਾ।
ਉਦੋਂ ਟੇਕ ਲਿਆ, ਹੁਣ ਮੱਥੇ ਟੇਕੀ ਜਾਂਦੇ।
ਖੋਲ ਤਾਂ ਕਿਆ ਹੈ ਦੇਖੀਏ।
ਦਿਖਾਉਣਾ ਨਹੀਂ ਹੈਗਾ। ਵਿੱਚ ਕਹਿੰਦਾ ਵਿੱਚ ਕਹਿੰਦਾ ਪਤਾਸੇ ਪਾਏ ਹੋਏ ਸੀ।
बवंजा भरी में पच्चीस कुंटल चालीस किलो भेला। हाँ बोलिए, कैसे भर गया?
ਆ ਬਤਾਈਏ ਮਾਲਿਕ।
ਪਚਾਸ ਕਿਲੋ ਕੀ ਵਰੀ ਬੈਠ ਗਿਆ।
ਉਦੋਂ ਦਾ ਸਾਡਾ ਸੱਟ ਹੋਇਆ ਨਹੀਂ
ਹਾਂ, ਉਦੋਂ ਤਾਂ ਇੱਕ ਸੌ ਸੱਠ ਹੋਇਆ ਨਹੀਂ ਜਿੱਦਾਂ ਸਾਡਾ ਮਿਲ ਲੈ ਕੇ ਜਾਣਾ ਤਾਂ।
ਨਾ, ਇਹਦਾ ਇਹਦਾ ਪੂਰਾ ਹੋਇਆ।
ਵਾਹ,
ਸਾਲਾ ਉਦੋਂ ਸ਼ਰਤ ਲਾਉਂਦੇ ਤੇ ਦੇਖ ਲਾ, ਔਖਾ ਹੋ ਜਾਣਾ ਤਾਂ ਕੰਮ।
ਉਦੋਂ ਘਟਾਤਾ,
आज बढ़ गया, देख लीजिए, दिखाइए ना, लीजिए लड्डू होगा।
ਅੱਜ ਵਧਾਤਾ। ਜੇ ਖੜਾ ਕੇ ਆਏ, ਖੜਾ ਤਾਂ ਸਹੀ ਗਿਆ, ਮੱਥਾ ਟੇਕਤਾ ਬਸ।
आबू मामा
ਬਸ ਲੱਡੂ ਆ ਵਾ, ਠੀਕ ਹੈ ਲਿਆ ਬਸ।
खाइए मालिक अपना।
ਨਾਤੀ ਵੀ ਹੈ ਯਾਰ।
ਨਹੀਂ, ਬਰਫੀ ਨਹੀਂ ਖਾਣੀ, ਲੱਡੂ ਹੈ ਠੀਕ ਆ।
ਇਹਦਾ ਆ ਨਿਆਣਾ ਇੱਧਰ ਪਾਣੀ
ਹਾਂ, ਇਹ ਤਾਂ ਬਾਹਰ ਪਾ ਕੇ ਕੱਢਦਾ, ਇਹ ਵਿੱਚ ਨਹੀਂ, ਬਾਹਰ ਵੀ ਠੀਕ ਆ।
ਬਾਬਾ
ਇੱਕ ਇੱਕ ਸਾਈਡ ਬਚੀ ਜਾਂਦਾ,
ਕਿਆ ਬਚੀ ਜਾਂਦਾ
ਇੱਕ ਸਾਈਡ ਹਰੇਕ ਵਾਰੀ।
ਉਹਦਾ ਕਿਆ ਚੱਕਰ ਹੈ?
ਇਹਦਾ ਆਪਣਾ ਸਟਾਈਲ ਆ, ਉਹਦਾ ਆਪਣਾ ਸਟਾਈਲ ਆ।
ਉਹ ਤਾਂ ਸਾਫ ਨਹੀਂ ਕਰਨਾ। ਮਾਟੀ ਨਹੀਂ ਹੈ ਸਾਡੇ ਡਲੇ ਬਣੀ ਜਾਂਦੇ ਖੇਤ ਚ ਮਾਰੇ
ਇਹ ਡੂੰਗਾ ਜ਼ਿਆਦਾ ਲਾਉਂਦਾ, ਦੇਖ ਇੱਥੇ ਗਾਹ ਪਾਉਂਦਾ। ਚਾਹ ਪੀ ਲੈ ਹੁਣ, ਆ ਜਾ।
ਗੰਨਾ ਗੁੰਨਾ ਵੀ ਦੇਖ ਲੈ ਲਾ ਚਾਹ ਪੀ ਲੈ ਤੇਰੇ ਬੱਚੇ ਆ
ਲੱਗ ਇੱਕ ਹੋਰ ਲਿਆਉਂਦਾ ਹੁਣ।
ਹੈਗੇ ਤੇ ਆਪਣੇ। ਆਹੋ, ਫਿਰ ਇਹਨਾਂ ਕੋਲ ਹੈਗੇ।
ਇਹਦਾ ਤੇਰਾ ਘੰਟਾ ਹੋਰ ਲਾਉਣਾ ਇਹਨਾਂ ਨੇ। ਇਹ ਬੰਦੇ ਬਹੁਤ ਤੇਜ਼ ਆ ਇਹ।
ਮੈਂ ਤਾਂ ਨਾਲੇ ਰਲ ਕੇ ਪੰਦਰਾਂ ਬਾਰਾਂ ਤੇਰਾਂ ਸੌ ਲਈ ਜਾਣਾ ਇਹਨਾਂ
हाँ रोज का है पाँच सौ का रोज है, झूठ ना बोलिए।
ਨਾਲ।
ਇਹ ਤਾਂ ਤੁਹਾਨੂੰ ਪੰਜ ਸੌ ਨੂੰ ਵੀ ਮਹਿੰਗਾ ਪੈ ਜਾਣਾ ਜਿਹਨੇ ਪੰਜ ਟਾਈਮ ਰੋਟੀ ਖਾਣੀ ਲਾਂਗਰੀ। ਮੈਂ ਕਿਹਾ ਤਾਂ ਪੰਜ ਸੌ ਨੂੰ ਵੀ ਮਹਿੰਗਾ ਪੈ ਜਾਣਾ ਜਿਹਨੇ ਪੰਜ ਟਾਈਮ ਰੋਟੀ ਖਾਣੀ ਆ।
ਮੈਂ ਕਹਿੰਦਾ ਦਿਖਣਾ ਗਾੜੀ ਚੌਲ ਖਾਈ ਜਾਣੇ ਲਾ ਕੇ ਪਵਾਲਾ ਹੋਰ।
चाय चाय बहुत है जी, अपना पीछे ना बहुत चाय है, बहुत चाय है।
ਆਹ ਸਭ ਤੋਂ ਬੜਾ ਫਾਇਦਾ ਹੁੰਦਾ ਜਿਹੜਾ ਪਹਿਲਾਂ ਵੜ ਦਿੰਦੇ ਆ। ਉਹ ਸਾਡੇ ਵਾਲੇ ਬੰਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਕ ਨਾ ਖੜਾਓ ਤਾਂ ਵੱਢ ਹੁੰਦਾ।
ਬਾਜ ਸਪਰੇਅ ਕਰਨ ਲੱਗੇ
ਚਲੋ ਗੁਆਂਢੀਆਂ ਕਹਿੰਦੀ ਵੀ ਚਲੇ ਜਾਓ ਮਾੜੀ ਮੋਟੀ।
ਤਾਂ ਸਹੀ ਹਵਾ ਤਾਂ ਦੇਖ ਲੈ ਕਿੱਥੇ ਆ। ਗਵਾਂਢੀਆਂ ਕਿ ਨਹੀਂ ਜ਼ਿਆਦਾ ਜਾਣੀ ਹੈ।
ਮੈਂ ਕਿਹਾ ਸੜਕ 'ਤੇ ਖੜ ਕੇ ਲਾਈ ਜਾ ਆਪੇ ਤੇ
ਬੀਜ ਨਾ ਤਾਂ ਨਹੀਂ ਸਰਦਾ, ਸਰ ਜਾਏਗਾ ਪੱਚੀ ਕੁਇੰਟਲ ਗੈਰੇ ਬੀਜ ਦੂੰਗਾ, ਥੋੜਾ ਕਿੱਲਾ ਵੀ ਨਹੀਂ ਹੈਗਾ ਘਾਟਾ
ਆਏ ਤਾਂ
ਹੈ ਬਾਈ ਦੇ ਚਾਹੀ ਨੁਕਸਾ ਜਿਹੜਾ ਵਿੱਚ ਗੈਪ ਦਿਖਦਾ।
ਗਲੀ ਜੀ।
ਹੂੰ
ਉਹ ਗਲੀਆਂ ਪਾ ਦੇ ਤੇ ਮਿੱਟੀ ਲਾ ਲਾ ਕੇ ਬੰਦ ਕਰ ਇਹਨਾਂ ਨੂੰ।
ਹੂੰ
ये अगर एक गर्मी के टाइम में ना एक रोज खेत में रह गया ना, फिर आधा वजन खत्म।
ਇਹ ਨਹੀਂ ਵਜਨ ਦਿੰਦਾ,
ਅੱਛਾ,
ਵਜਨ ਬਹੁਤ ਤੋੜਦਾ ਗਰਮੀ ਚ ਗਾਹਾਂ ਜਾ ਕੇ।
लगाते लगाते छीट लीजिएगा।
ਗਰਮੀ ਹੋ ਵੀ ਸਾਲੀ ਸੱਜ ਨਹੀਂ ਗਈ।
और वो जरमा इधर में छीट लीजिएगा अपना जरमा।
ਉਹ ਤਾਂ ਹੈ ਹੀ ਆ।
ਗਰਮੀ ਹੋ ਗਈ।
ये महीना महीने खत्म हो जाना चाहिए।
ਮੌਸਮ ਤਾਂ ਦੇਖ ਲੈ ਕਿੰਨੀ ਗਰਮ ਆ ਹੁਣ। ਨਹੀਂ ਇੰਨੀ ਗਰਮੀ ਕਿੱਥੇ ਹੁੰਦੀ ਹੈ ਦਿਨਾਂ ਚ ਅੱਗੇ, ਫਰਵਰੀ ਮਹੀਨੇ ਚ ਉਹ ਵੀ।
ਅੱਜ ਠੰਡਾ ਹੋ ਗਿਆ ਹਵਾ ਕਰਕੇ।
ਹੂੰ
ਬੰਦਾ ਜਾਂਦਾ ਇੱਕ ਤਰ੍ਹਾਂ।
ਹੂੰ ਚੱਲ ਵਧੀਆ ਯਾਰ, ਆਹ ਫਾਇਦਾ ਰਹਿੰਦਾ ਗੰਨਾ ਵੱਡੇ ਵੇ ਤਾਂ ਫਟਦੀ ਫੜ ਗੇਰ ਹੋ ਜਾਂਦਾ। ਉਹ ਛੇ ਜਣੇ ਗੇਰਨੇ ਵਾਲੇ ਤੈਨੂੰ ਸਿਆੜ ਨਹੀਂ ਕੱਢਣ ਦਿੰਦੇ ਇਹ।
ਤਾਂ ਹੀ ਤਾਂ ਮੈਂ ਤੇਜ਼ ਤੋਰਦਾ, ਜਿੰਨੇ ਤੇ ਆੜ ਲੱਗ ਗਿਆ ਕੱਢਣ ਨੂੰ।
ਜਿੰਨੇ ਦਾ ਸਿਆੜ ਕੱਢੇ ਕਰਨੇ ਇਹਨਾਂ ਨੂੰ ਬੀਜਦੇ ਕਰਨੇ ਇਹਨਾਂ ਨੇ ਪਿੱਛੇ ਤੇਰਾ ਦੇਖੀ। ਆਹ ਫਰਕ ਆ ਵੱਡੇ ਵੀ ਗੰਨੇ ਦਾ।
ਤੁਸੀਂ ਦੋ ਤਿੰਨ ਜਾਓ ਨਹੀਂ ਇਸ ਵਾਰ ਨਿੰਦਰ ਨੂੰ ਭੇਜ ਦੋ ਰੇ ਤੇ ਹੌਲੀ ਚੱਲਦੇ ਆ।
ਹਾਂ ਕਮਲੇਸ਼ ਦਾ ਵੀ ਵਧੀਆ ਚੱਲਦਾ ਯਾਰ, ਇੰਦਰ ਵੀ ਵਧੀਆ, ਦੋਹੇ ਠੀਕ ਆ।
ਤੇਰੀ ਮਾਰ
ਲੈ ਉਹੀ ਲੜੀ ਜਾਂਦੇ ਆ ਇੱਕ ਦੂਜੇ ਨਾਲ।
ਉਹ ਕਿੱਥੇ ਪਰਚੀ ਘਟਣ ਗਏ?
ਹੂੰ ਫੇਰ ਸਾਊਥ ਵਾਲਾ ਕੰਮ ਚੱਲਣਾ, ਪਿਛਲੇ ਸਾਲ ਵਾਲਾ ਦੇਖ ਲਾ।
ये
ਰਾਤ ਨੂੰ ਨੌ ਵਜੇ ਫੋਨ ਆਇਆ, ਚੱਲ ਪਏ ਕਹਿੰਦਾ ਗੜਾਸਾ ਜੀ ਸਰਦਾਰ ਜੀ। ਆ ਮਿੱਠੂ ਦਾ ਹੁਣ ਆਦਾ ਆ ਤੇ ਮਾਮਾ।
अच्छा, रात में।
ਬਸ ਜਾ ਤੁਸੀਂ ਪੀਓ ਹੋ ਹੋ ਕੰਡੇ ਪਰ ਬੀਜ ਦੋ ਫਟਾ ਦੀ ਫਟ। ਦੇਖ ਲੈ ਇਹਦਾ ਆਪਣਾ ਬੀਜ ਕੇ ਇੱਧਰ ਰੱਖੀ ਬੈਠੇ ਬੀਜ ਤਿਆਰ ਹੈ। ਤੈਨੂੰ ਜਾਣ ਨਹੀਂ ਦੇਣਾ ਇਹਨਾਂ ਨੇ ਸਿਰੇ ਜਾਂ ਤੇਰੇ ਪਿੱਛੇ ਬੀਜ ਦੇਣਾ ਸਿਆੜ ਇਹ।
ਭਾਈ ਕਿਆ ਖਾਣੇ ਕਿਆ ਨਹੀਂ, ਕਿਆ ਇਹਨਾਂ 'ਚ ਪਾਇਆ ਹੋਇਆ ਹੈ। ਹੈਂ?
ਇਹਦਾ ਡੀਐਨਏ ਟੈਸਟ ਕਰਾ ਚੈੱਕ,
ਆਇਆ ਦੋ ਦਿਨ ਹੀ ਕੱਢਣੇ
ਇਹਨਾਂ ਦਾ ਡੋਪ ਟੈਸਟ ਕਰਾ ਇਹਨਾਂ ਦਾ ਵੀ ਕਿਆ ਖਾਂਦੇ ਆ। ਹਾਏ ਇਹਦਾ ਇੱਕ ਤੈਨੂੰ ਇੱਕ ਦਿਨ ਚ ਮਾਰ ਦੇਣਾ ਇਹਨਾਂ ਨੇ ਕੰਮ ਕਰਾ ਕਰਾ ਕੇ। ਹੂੰ
ਇਹਦਾ ਥਾਂ ਥਾਂ ਛੱਡ ਲਈ ਉਹਦਾ ਬਾਹਰ
ਅੱਗੇ ਤੇ ਰੱਖ ਚੱਲ। ਦੇਖ ਐ ਮਿੱਠੂ, ਮੈਂ ਦੋ ਮਿੰਟ ਨਹੀਂ ਲਾਉਣੇ ਇਹਨਾਂ ਨੇ। ਚੱਲ ਚੱਲ ਚੱਲ, ਮੈਨੂੰ ਪਤਾ ਕਿਆ ਖਾਂਦਾ ਤੂੰ, ਚੱਲ।
ਸਭ ਜਾਣਦਾ ਮੈਂ ਤੇਰੇ ਬਾਰੇ ਲਾਂਗਰੀ। ਵੇਲਾ ਸਿਆੜ ਕੱਢਣ ਨਹੀਂ ਦਿੱਤਾ ਉਹਨਾਂ ਨੂੰ। ਐ ਮਿੱਠੂ, ਮੈਂ ਸਿਆੜ ਕੱਢਣ ਨਹੀਂ ਦਿੱਤਾ, ਬੀਜ ਤਾਂ ਗੈਲ ਦੀ ਗੈਲ। ਇਹ ਮਹਿੰਗਾ ਸਮਾਨ ਖਾਂਦੇ ਆ, ਮਹਿੰਗਾ।
ਉਹ ਮੋਟਰ ਦਾ ਕਿਆ ਲਗੋਇਆ ਵਾ
ਆ ਦੇਖ ਆ ਦੇਖ ਆ ਦੇਖ,
ਸਾਲੇ ਚਾਵਲ ਚਾਵਲ ਨਾ ਕਰਦੇ ਕੰਮ।
ਕੰਮ ਤਾਂ ਹੈ ਬਹੁਤ ਤੇਜ਼ ਆ। ਇਹਦਾ ਪੰਜ ਸਾਈਡ ਵਾਲਾ ਚਾਹੀਦਾ, ਮੇਰੇ ਵਾਲਾ ਪਾ ਕੇ ਲਿਆਉਣਾ ਦਾ।
ਤੈਂ ਖੋਲੇ ਵੇ ਹੁਣ ਫਾਲੇ ਜੀ।
ਆ ਉਦੋਂ ਤਾਂ ਖੋਲਿਆ ਵਾ ਤਾਂ ਇੱਕ ਜਿੱਦਣ ਉਹ ਕਰਿਆ ਤਾਂ ਪਿਆਜ਼ ਲਾਏ ਤੇ ਇਹ ਨਹੀਂ ਨਾ ਤੇਰੇ ਨਾਲ ਹੋਣਾ ਹੈਗਾ। ਇਹ ਤਾਂ ਜਿੰਨਾ ਮਰਜ਼ੀ ਭੱਜੀ ਜਾਵੇ ਇਹ, ਇਹ ਤਿੰਨ ਕਰਕੇ ਰਲੀ ਜਾਂਦੇ ਆ।
ਆਣਾ ਪਿਆ ਵੀ ਖੜਨਾ ਪੈ ਜਾਂਦਾ ਬੰਦੇ ਨੂੰ।
ਹੈ ਨਾ ਬੰਦੇ ਨੂੰ ਖਾਣਾ ਪੈ ਜਾਂਦਾ ਜਾਂ ਕਹਾਂ ਗੰਨਾ ਆ ਜਾਂਦਾ, ਇੰਨੇ ਨੂੰ ਫੇਰ ਗੈਰ ਰਲ ਜਾਂਦੇ ਆ ਇਹ ਐਨ।
ਇਹ ਤਾਂ ਸਾਲੇ ਪੂਰੇ
ਦੇ ਲੈ ਪਿੱਛੇ ਬੀਜ ਵੀ ਦਿੱਤਾ ਸਿਆੜ। ਲੈ ਇਹ ਵੀ ਮੋੜਨਾ ਮੋੜਨਾ ਸੋਚਦਾ ਕਿੱਧਰ ਨੂੰ ਮੋੜਾਂ। ਪ੍ਰੈਸ਼ਰ ਆ ਇਹ, ਜ਼ੋਰ ਤਾਂ ਬਹੁਤ ਲਾਉਂਦਾ ਉਹ।
ਬੰਦੇ ਆ ਥੱਲੇ ਦੇ ਵੀ ਤੂੰ
ਨਾ ਤੇਰੇ
ਇੱਕ ਸਾਈਡ ਨੂੰ ਗੱਡੀ ਜਾਵੇ, ਇਹਦੇ ਨਾਲ ਤਾਂ ਬੈਕ ਹੀ ਲੈ ਜਾਵੇ।
ਨੱਬੇ ਦੇ ਉਹਨਾਂ ਚ ਵਿਹਲੇ ਬੈਠੇ ਕੋ ਦੇਤਾ ਸੀ, ਬੀਜ ਵੀ ਦਿੱਤਾ ਇਹਨਾਂ ਨੇ ਤਾਂ।
ਨਹੀਂ, ਮਤਲਬ ਵੀ ਐ ਮੋੜ ਨਾਲ ਐ ਉਹ ਬੈਕ ਲੈ ਜਾਵੇ, ਮੈਂ ਕਹਿੰਦਾ।
ਹੂੰ ਲੈ ਉੱਪਰੇ ਬਹਿ ਜਾਓ ਸਾਲਾ, ਉਹਦੇ ਵਿੱਚ ਪੱਚੀ ਉਰੇ ਪਾਸੇ ਗੇਰ ਗਿਆ ਕਾਲੀ ਚ।
ਹਲੇ ਡੱਟਾ ਫੇਰਨਾ ਜਿਹੜਾ।
ਡੰਡਾ ਫਿਰਨਾ ਜੇ ਪੱਚੀ ਜਿੱਤੇ ਨਾ ਹੋਈ
ਹਾਂ,
ਐਂ ਦੇਖ ਲਾ।
ਮੈਂ ਸਿਆੜ ਵੀ ਨੇੜੇ ਹੁੰਦਾ, ਮੈਂ ਐ ਸਿਆੜ ਵੀ ਨੇੜੇ ਹੁੰਦਾ, ਇੱਧਰਲੇ ਸਾਈਡ ਨੇੜੇ ਹੋ ਗਿਆ
ਹੈ ਹਾਂ, ਇੱਕ ਸਾਈਡ ਹਿਲ ਜਾਂਦਾ, ਸੀਡ ਨੂੰ ਔਖਾ ਹੋ ਜਾਂਦਾ।
ਨਹੀਂ ਊਂ ਵੀ ਨੇੜੇ ਹੋ ਰਿਹਾ।
ਜੇ ਸੀਡ ਨਾ ਨਾ ਕਰਨਾ ਫੇਰ ਵਿੱਚ ਸਾਈਡ ਲਿਆਉਣਾ ਪੈਂਦਾ ਹਮੇਸ਼ਾ ਇੱਕ, ਫੇਰ ਐਨ ਪ੍ਰੋਪਰ ਨਿਕਲਦੇ ਸਾਰੇ।
ਹਾਂ, ਨਾਲੇ ਵਿੱਚ ਨਾਲ ਊਂ ਵੀ ਸਫਾਈ ਆਉਂਦੀ ਵੱਧ
ਸਫਾਈ ਆਵੇ ਨਾ ਆਵੇ ਪਰ ਉਹ ਪੰਗਾ ਨਹੀਂ ਹੁੰਦਾ।
ਯਾਰ। ਸਿਆੜ ਐਨ ਉੱਥੇ ਖੜ ਜਾਂਦਾ, ਮਿੱਟੀ ਆਲੇ ਦੁਆਲੇ ਲੱਗ ਜਾਂਦੀ, ਐ ਵਿੱਚ ਗਿਰੀ ਜਾਂਦੀ ਮਿੱਟੀ।
ਹੂੰ, ਆਹ ਪੰਗਾ ਨਹੀਂ ਹੁੰਦਾ ਫਿਰ ਜਿਹੜਾ ਸੀਡ ਨੂੰ ਦਿੱਕਤ ਆਉਂਦੀ, ਕਈ ਵਾਰੀ ਨੇੜੇ ਲੱਗ ਜਾਂਦਾ ਮੈਂ ਦੇਖਿਆ, ਕਈ ਵਾਰੀ ਦੂਰ ਲੱਗ ਜਾਣਾ।
ਹੂੰ, ਚੱਲ ਮਾਲਕ ਦੀ ਮਰਜ਼ੀ ਆ।
ਇਹ ਸਾਲੇ ਕੀੜੀਆਂ ਵਾਂਗੂ ਬੀਜ ਦਿੰਦੇ ਆ ਸਿਆੜ ਜਦ, ਘੰਟਾ ਲਾਉਣਾ ਨਹੀਂ ਮਿੱਠੂ ਇਹਨਾਂ ਨੇ, ਜਿਹੜੀ ਸਪੀਡ ਕਹਿੰਦੇ ਲੱਗੇ ਵੇ ਆ।
ਹਾਂ, ਬੀਜ ਹੋ ਗਿਆ, ਬਸ ਤਿੰਨ ਸਿਆੜ ਰਹਿ ਗਏ।
ਪੂਰਾ ਪੂਰਾ ਹੈ ਜਿੱਕਣਾ ਇਹਨਾਂ ਨੂੰ ਪਤਾ ਹੁੰਦਾ ਵੀ ਇੰਨਾ ਕੁ ਬੀਜ ਪੈਣਾ।
ਸਾਲੇ ਤੁੱਕੇ ਜੀ ਨਾਲ ਹੋ ਗਿਆ ਪੂਰਾ ਪੂਰਾ ਹੋਣਾ ਨਹੀਂ ਤਾਂ ਸਿਆੜ ਖੁੱਲਾ ਆਪਦਾ।
ਉਹ ਸਿਆੜ ਤਾਂ ਨਹੀਂ ਕੋਈ ਛੱਡ ਤੇ ਵਿੱਚ, ਸਿਆੜ ਤਾਂ ਨਹੀਂ ਛੱਡਦੇ, ਬੀਜ ਘੱਟ ਪਾਇਆ ਤੁਸੀਂ, ਆਹ ਪੈ ਜਾਂਦੀਆਂ।
ਨਿਗਾਹ ਰੱਖੀ ਆਪਣੀ।
ਇੱਕ ਸਿਆੜ ਲਾਗ ਵਾਲਾ ਵੀ ਰਹਿੰਦਾ, ਆਹ ਉਹ ਆ ਵੀ ਰਹਿੰਦਾ ਲਾਗ ਵਾਲਾ।
ਗੱਲਾਂ ਸੁਣ ਲਾ ਉਹਦੀਆਂ, ਕਹਿੰਦਾ ਛੇ ਸੌ ਨਿਕਲਣਾ।
ਤੂੰ ਪੈਸੇ ਦੇ ਦੇ ਮੈਨੂੰ, ਆਪਣਾ ਵੱਢ ਲਿਓ ਥੋਲੇ ਆਪੇ।
ਆਹੀ ਕਰੀ ਆ, ਸਾਢੇ ਚਾਰ ਸੌ ਦੇ ਪੈਸੇ ਦੇ ਦੇ ਮੈਨੂੰ। ਬਸ ਠੀਕ ਹੈ, ਲਿਆ ਸਾਈ ਦੇ ਲਿਆ ਉਰੇ।
ਚੱਲ ਠੀਕ ਆ, ਆ ਜਾ ਮੈਨੂੰ ਦੇ ਦੇ।
ਦੇ ਆ ਕਿਕਣਾ ਗੌਰੂ ਪਾਉਂਦੇ, ਆ ਜਾ ਉੱਤੀ ਨੂੰ ਆ ਜਾ। ਮੈਂ ਗੰਨੇ ਚ ਕਿਆ ਨੁਕਸਾ ਦੇਖੀ,
ਖਾਲੀ ਹੋਣਾ ਵਿੱਚ ਤੇ ਨਿਊ ਵਿੱਚ ਤੇ ਖਾਲੀ ਹੋਣੀ ਆ।
ਅਰੇ ਕਿਕਣਾ ਬੋਲਦੀ ਬੱਚੀ। ਹਾਂ, ਦੇਖੀ ਨਾ ਬੋਲਣਾ ਕਿਕਣਾ ਲੈ।
ਹਾਂ, ਵਿੱਚ ਤੇ ਖੋਖਲਾ ਜਿਹਾ ਹੋ ਜਾਂਦਾ ਅਗਲੀ ਜਾ ਕੇ।
ਹਾਂ,
हम हम लोग हटा दिए हैं तो छह सौ किला निकलेगा।
ਕਿਆ ਕਹਿੰਦਾ?
ਤੁਸੀਂ ਸਾਢੇ ਚਾਰ ਸੌ ਦੇ ਪੈਸੇ ਦਿਓ, ਬਾਕੀ ਆਪ ਰੱਖੋ।
हाँ, चार साढ़े चार सौ के ले लो सर ले लीजिए।
ਲਿਆ ਦੇ ਦੇ। ਹਾਂ ਹਾਂ ਦੇ ਦੇ ਲੈ।
कहूंगा जो करना पड़ेगा।
ਨਾ ਤੂੰ ਲੋੜ ਹੀ ਆਪੇ ਪਾਈ ਜਾਈਂ ਜਿਹੜਾ ਤੂੰ ਪਾਉਣਾ।
हाँ, तो मेरा लग जाएगा।
ਠੀਕ ਨੀ? ਹਾਂ, ਤੂੰ ਆਪੇ ਪਾਈ ਜਾਈਂ।
ਇਹਨੇ ਇਹਨੇ ਕਹਿਣਾ ਦਸ ਥੈਲੇ ਡਾਏ ਦੇ ਪਾ ਦੇ, ਆਵੇ ਗੰਨੇ ਨੇ ਜਾਣਾ ਖਰਚਾ ਸਾਤੇ।
ਡਾਇਆਂ ਨਾਲ ਗੰਨੇ ਹੋਣ ਲੱਗ ਗਏ ਬਸ ਫਿਰ।
ले चला मामा।
ਕੱਲੇ ਡਾਏ ਗੱਲ ਨਹੀਂ ਕਰਨਾ ਹੁਣ।
ਹਾਂ, ਉਹੀ ਗੱਲ ਕਰਦਾ ਮੈਂ।
ਆਹ ਸਿਆੜ ਲਾ ਦੋ ਪਹਿਲਾਂ, ਆਹ ਲਾਗ ਲਾਗ ਵਾਲਾ ਇੱਥੇ ਕੁ ਤੱਕ ਤੇ ਉੱਥੇ ਮੈਂ ਪਰਾਂ ਨੂੰ ਕੱਢ ਲਈ ਦੂੰਗਾ ਇਹਨੂੰ।
इधर गिरना था वहाँ था।
ਆ ਗੇਰ ਦੇ ਇੱਕ ਬੱਚੀ ਹੈ ਆ ਸਾਈਡ 'ਚ ਵੀ
ਆਹ ਸਿਆੜ ਵੀ ਪੱਛੀਆਂ ਘੇਰ ਦੋ। ਹਾਂ,
ਹੂੰ
कहाँ तक ले? खाली नहीं बनाना।
ਨਹੀਂ ਖਾਲੀ ਨਹੀਂ ਬਣਾਉਣਾ ਹੁਣ। ਜਦ ਬਾਏ ਦਿੱਤਾ ਫਿਰ ਜਦ ਤਾਂ ਪਹਿਲਾਂ ਰੱਖਿਆ ਤਾਂ
ਨਾ ਨਾ ਬੀਜ ਹੋ ਜਾਣਾ, ਪਈਆਂ ਤਿੰਨ ਭਰੀਆਂ ਇਹ ਯਾਰ।
ਬਹੁਤ ਆ ਬੀਜ ਤਾਂ ਇੱਕੋ
ना कम है।
ਹੂੰ ਦੋ ਭਰੀਆਂ ਗੱਲ ਥੋੜਾ ਸਮਝ ਲੈ, ਇੱਕ ਭਰੀ ਕਾ ਦੋ ਸਾਲ ਬੀਜ ਹੁੰਦੇ ਤੇ ਇਹਨਾਂ ਦੇ
ਸਿਆੜ ਆ ਉੱਧਰ ਤਿੰਨ ਦਾ
बनाइए ना वाला काटिए ना अपना लंबू वाली।
ਢਾਈ।
ਕੱਢ ਦੇ ਜਿਹੜੀ ਕੱਢਣੀ ਆਉਣ ਜਾ।
ਨਵੇੜ ਇਹਨਾਂ ਦਾ ਤੂੰ।
ਹਾਂ,
जैसे रात
ਜੇ ਭਰੀ ਘਟ ਜਾਵੇ ਫੇਰ ਬਹੁਤ ਔਖਾ ਹੁੰਦਾ।
ਇਹਦਾ ਤੈਨੂੰ ਕੱਢਣ ਜਾਣ ਵੀ ਔਖਾ ਹੋ ਜਾਣਾ ਤੈਨੂੰ।
नहीं
ਕਿਹੜਾ ਜਾਏਗਾ? ਤੂੰ ਜਾਏਗਾ, ਤੂੰ ਜਾਏਗਾ ਹੋ ਜਾਣੇ।
ਹਵਾ ਹੀ ਬਹੁਤ ਚੱਲਦੀ ਯਾਰ ਮੇਠੂ।
ਤਾਂ ਹੀ ਠੰਡ ਹੋ ਗਈ, ਵਧੀਆ ਚੱਲੀ ਜਾਵੇ।
ਠੰਡ ਤਾਂ ਹੋਊਗੀ, ਪਰ ਇਹਨੇ ਊਂ ਕਣਕਾਂ ਗੇਰ ਦੇਣੀ ਆ, ਪਾਣੀ ਲੱਗਿਆ ਵਾ।
ਨਾ ਲਾਓ ਪਾਣੀ ਜੇ ਤੁਸੀਂ ਤਾਂ ਲਾਈ ਜਾਂਦੇ ਆ ਕੂਲਰਾਂ 'ਚ, ਉਹ 'ਚ ਤਾਂ ਨਹੀਂ ਕਰਦੀ। ਨਾਲੇ ਵਧੀਆ ਹੀ ਨਹੀਂ ਕਣਕਾਂ ਗਿਰਨੇ ਜੋਗੀ ਆ, ਕੋਈ ਜੋ ਬੀਜ ਵਧਿਆ ਵਾ।
ਆ ਇਹ ਵੀ ਹੈ। ਹੂੰ
ਉਹ ਇਹਨਾਂ ਨੇ ਕਿਆ ਕਰਨਾ ਦੇਖ ਲੈ, ਆਏ ਦੇਹ ਚ ਬੀਜਾਂ ਨੇ
ਵਧਣੇ ਨਹੀਂ ਦਿੱਤੀਆਂ ਮੌਸਮ ਨੇ, ਗਰਮੀ ਬਹੁਤ ਆ।
ਪਹਿਲਾਂ ਹੀ ਪੱਕ ਗਈਆਂ ਉੱਥੇ ਬੱਲਾਂ, ਉਹ ਸਾਡੇ ਸਾਰੇ ਨਿਕਲੇ ਦੇਖ ਲੈ।
ਬਸ ਰੱਬ ਦੇ ਰੰਗ ਆ। ਐਮਪੀ ਵਾਲਾ ਕੰਮ ਹੋ ਗਿਆ, ਜਿਕਣਾ ਆਪਾਂ ਫਰਵਰੀ ਚ ਗਏ ਨਹੀਂ ਤੇ ਹਜੂਰ ਸਾਹਿਬ, ਉੱਥੇ ਕਣਕਾਂ ਵੱਢ ਹੋ ਰਹੀਆਂ ਤੇ ਗਾਹਾਂ ਤੇਰੀਆਂ ਮਹਾਰਾਸ਼ਟਰ ਚ, ਉਹੀ ਕੰਮ ਹੁਣ ਹੋ ਰਹੇ ਆ।
ਆਹੋ ਹਾਂ, ਨੌ ਬਦਲ ਦੇਣਾ ਆਪਾਂ ਨੇ ਉਹ ਜਿਹੜਾ ਜਿਹੜਾ ਬਦਲ ਨੂੰ ਫਿਰ ਕੱਢਣ ਵੀ ਕਿੱਧਰ ਨੂੰ ਲੱਗਿਆ ਬੰਦਾ ਨੂੰ।
ਝਾੜ ਘਟ ਜਾਂਦਾ, ਉਹ ਗੇਰ ਲਿਆ। ਕਿੰਨਾ ਘਟ ਗਿਆ? ਜਾ ਲਿਆਓ ਭਾਜੋ। ਜਾ ਘਟ ਜਾਂਦਾ ਫੇਰ ਪੰਗਾ ਖੜਾ ਹੋ ਜਾਂਦਾ, ਨਹੀਂ ਤਾਂ ਬਹੁਤ ਖੁਸ਼ ਆ।
ਇਹ ਤੇ ਜੇ ਹੁਣ ਆਪ ਹੋ ਜਾਂਦਾ।
ਚੱਲ
ਇਹ ਵੱਧ ਜਾਂਦਾ ਫੇਰ ਖੁਰਤਾ ਕੰਮ ਆ, ਦੋ ਵਾਰੀ ਘਟ ਗਿਆ।
ਬਾਰਾਂ ਵੀਰੇ ਅੱਸੀ ਭਰੀਆਂ ਪੈ ਗਈਆਂ ਅੱਸੀ।
जहाँ पामा सरदार आएगा वहाँ गन्ना कमाएंगे।
ਅਰੇ
पचास पचास किलो का था भरी। लंबाई कितना? लंबाई सोलह फुट का है।
ਭਰੀ ਵੀ ਦੇ ਲੈ, ਪੰਜਾਹ ਕਿਲੋ ਦੀ ਬੈਠੀ ਆ।
ਆਏ ਤਾਂ ਲੱਗਦੀ ਵੀ ਚਾਰ ਕਿਉਂ ਛੱਡ ਦੇਣਾ
ਦੇਖ ਲਾ ਹਲੇ ਕਿਹੜਾ ਮਿੱਟੀ ਬਾਤ।
ਹਾਂ
ਬਾਲਾ ਭਾਈ ਬੀਜ ਜਿਹੜਾ ਹੋਇਆ ਨਹੀਂ।
ना हो गया।
ਹਾਂ।
हो गया। मेरा ना कीजिए मालिक।
ਹਾਂ।
जुबान जुबान होता है।
ਕਾਦੀ ਜਵਾਨ ਕਰੀ ਵੀ ਦੀ, ਕਾਦੀ ਕਰੀ ਵੀ ਦੀ?
ਗੱਲ ਗੱਲ
आखिरी पर्ची का देता है कि नहीं मालिक?
ਬਹੁਤ ਸੜੇ ਛੇ ਸੱਤ ਸੌ ਕੁਆਂਟਲ ਨਿਕਲਿਆ।
ਵਾਹ ਭਾਈ ਬ੍ਰੈਡ ਦੇਖ ਇਹਨਾਂ ਲੱਡੂਆਂ ਦਾ ਡੱਬਾ ਖਿਲਾਤਾ, ਵਾਹ ਬ੍ਰੈਡ ਖਿਲਾ ਦਿੰਦਾ ਹੈ। ਕਹਿੰਦੇ ਨਹੀਂ ਵੀ ਰਸਤਾ ਹੋ ਲੈਂਦੇ ਆ।
ਫੇਰ ਸਮੋਸੇ ਲੱਗ ਖਾਂਦੇ ਤੇ।
ਹਾਂ।
ਮਾ ਕੋਈ ਨਹੀਂ ਚੱਲ ਲੈ ਆਇਓ, ਉਹ ਲੈ ਆਓ ਜਾਓ ਹੁਣ।
क्या चीज लाएगा? साइकिल पर, साइकिल पर ले आएंगे,
ਕਿਆ ਕਰੀ
पोती पत्ती भर लेंगे।
ਆਏ ਕਰ, ਉੱਥੇ ਉਹ ਸੁਆਗਾ ਪਾਉਣੀ ਆ, ਉਹਦੇ ਪਰ ਰੱਖ ਲਿਆ
ਨਾ ਉਹ ਕਿੱਥੇ ਲਿਆ
ਮਾਰਨਾ।
ਚੱਲ
ਮਾਰਦੀ ਪਹਿਲਾਂ ਰੇਹ ਪਾਉਣਾ ਵਿੱਚ।
ਇਹਨਾਂ ਤੇ ਪਵਾ।
ਹਾਂ
ਆਹੋ ਇਹਨਾਂ ਸਮਾਨ ਲਿਆ ਕੇ ਦੇਣਾ
ਥੈਲਾ ਲੈ ਚੱਕ ਕੇ ਨਾ ਹੁਣ ਪਾ ਦੇਣਾ ਬਿੱਲੇ ਨੂੰ ਲਾ।
ਇਹਦੇ ਪਾਉਣਾ ਨਹੀਂ ਕਮਰੇ ਬੁਲਾ ਲੈਣਾ ਮੈਂ।
ਪਤੈਲਾ ਹੋਰ ਕਿਆ ਹੋ ਜੂ।
ਨਾ ਪਲਵਾਨ ਮੈਨੂੰ ਮਖੌਲ ਕਰਦਾ ਤਾਂ ਆਪ ਕਿਕਣਾ ਰਲਾਉਂਦਾ
ਆ ਇਹ ਵਿਧੀ ਦੇਖ, ਮੈਂ ਥੱਲੇ ਦਾ ਨਹੀਂ ਲੜਨ ਆਉਂਦਾ।
ਉਹ।
ਮੇਰੀ ਵਿਧੀ ਦੇਖ ਅਲੱਗ ਆ।
ਹਾਂ, ਆਹ ਦੇ ਕਿਹੜੀ ਵਿਧੀ ਰਲਾਉਣ ਦੀ ਹੈ। ਮੈਨੂੰ ਟੀਚਰਾਂ ਕਰਦਾ ਤਾਂ ਵੀ ਧਰਤੀ 'ਤੇ ਰਲਾਉਂਦਾ, ਦੇਖ ਲੈ ਮੱਕੀ ਨੂੰ।
ਮੈਂ ਤਾਂ ਝੋਲੀ ਚ ਰਲਾਉਂਦਾ, ਕਰਦੀ ਮੈਂ ਤਾਂ ਰਲਾਉਂਦਾ। ਉਹ ਬੱਲੀ ਵਾਲੀ ਹੈ ਉਹ ਨਹੀਂ ਉੱਤੇ ਪਈ ਮੋਟਰ, ਮੈਂ ਕਿਹੜਾ ਜਾਊਗਾ।
ਹਮ, ਰੀਜਾ ਟੇਕੜਾ ਵਧੀਆ ਰਲਦੀ ਆ।
ਹਾਂ, ਉਹ ਰੇਤੇ ਨਾਲੋਂ ਆਏ ਗਿੱਲੇ ਚ ਵਧੀਆ ਲੱਗਦੀ। ਨਹੀਂ ਤੇ ਆ ਦੇਖ ਲੈ, ਐ ਰੁਲ ਗਈ ਗਿੱਲੇ ਕਰ, ਦੇਖ ਲੈ ਲੈ।
ਗਿੱਲਾ ਕਰਕੇ ਰਲਣੀ ਆ। ਭਰੀਆਂ ਹੋ ਜੂ ਪੂਰੀਆਂ ਉਹਦੀਆਂ, ਮੈਨੂੰ ਤਾਂ ਲੱਗਦੀ ਨਹੀਂ ਲਾਂਗਰੀ ਨੂੰ ਗੱਲਾਂ ਛੱਡ ਕੇ।
ਨਾ ਹੁਣ ਤਾਂ ਬੱਸ ਬੱਸ ਲਿਆਇਆ ਮਤਲਬ।
ਹੁਣ ਲਾਂਗਰੀ ਆ, ਇਹਨੇ ਹੁਣ ਇਹਨੇ ਰੋਟੀ ਮੰਗਾਉਣ ਲੱਗ ਜਾਣਾ ਬਸ।
ਯਾਰ ਇਹ ਧੁੱਕੀ ਕੱਢੀ ਪਈ, ਪਹਿਲੇ ਦੋ ਭਰੀਆਂ ਲਿਆਇਆ, ਫੇਰ ਮੁੱਕ ਗਿਆ, ਫੇਰ ਘਟ ਗਿਆ, ਹੁਣ ਫੇਰ ਲੈ ਕੇ ਆਇਆ। ਆਪ ਦੋਲੇ ਭੱਜ ਗਏ ਸਾਰੇ।
ਹੂੰ ਆਪ ਗੰਨਾ ਘਾਣ ਲਾਂਗੇ ਇਹਨੂੰ ਇਕੱਲੇ ਨੂੰ ਛੱਡ ਕੇ, ਜੇ ਪੀ ਹੋ ਜਾਂਦਾ ਫਿਰ ਇਹਨੂੰ ਵੀ ਗਲੇ ਲੈ ਜਾਣਾ ਤਾਂ।
ਵਧੀਆ ਰਿਹਾ ਇਹ ਤਾਂ ਨੇੜੇ ਆ ਹੁਣ।
ਚੱਲ ਪਾ ਦੇ।
ਰੋਟੀਆਂ ਛੇਤੀ ਪੱਕੂਗੀਆਂ।